ਹਾਏ ਹਾਏ ਮੰਮੀ ਜੀ, ਅੱਜ ਤਾਂ ਗਰਮੀ ਬਹੁਤ ਆ, ਨਜ਼ਾਰਾ ਜਿਹਾ ਆ ਗਿਆ ਟੀ-ਸ਼ਰਟ ਤੇ ਲੋਅਰ ਪਾ ਕੇ। ਹੁਣ ਰਿਲੈਕਸ ਜਿਹਾ ਫੀਲ ਕਰਦੀ ਆ ਮੈਂ।
ਵਧੀਆ ਕੀਤਾ ਰੋਮੀ ਤੂੰ ਆ ਗਈ। ਮਹੀਨਾ ਹੋ ਗਿਆ ਸੀ ਤੇਰੇ ਭਾਈ ਦੇ ਵਿਆਹ ਹੋਏ ਨੂੰ, ਤੈਨੂੰ ਹੁਣ ਟਾਈਮ ਲੱਗਿਆ?
ਹਾਂਜੀ ਮੰਮੀ ਜੀ, ਕੀ ਕਰਾਂ, ਕੰਮਾਂ ਕਾਰਾਂ 'ਚ ਵਿਹਲ ਹੀ ਨਹੀਂ ਲੱਗਦੀ ਹੈਗੀ। ਮੈਂ ਸੋਚਿਆ ਕਿ ਹੁਣ ਮੈਂ ਚੱਲ ਮਿਲ ਹੀ ਆਵਾਂ।
ਹਾਂ, ਹੁਣ ਦੱਸ ਤੂੰ ਚਾਹ ਪੀਏਂਗੀ ਕਿ ਠੰਡਾ ਪੀਏਂਗੀ?
ਮੰਮੀ ਜੀ, ਠੰਡਾ ਤਾਂ ਨਹੀਂ ਮੈਂ ਪੀਣਾ, ਥਕਾਵਟ ਜੀ ਹੋਈ ਪਈ ਆ, ਦੋ ਕੱਪ ਚਾਹ ਬਣਵਾ ਲਓ ਭਾਬੀ ਤੋਂ।
ਹਰਪ੍ਰੀਤ।
ਹਾਂਜੀ ਮੰਮੀ।
ਚਾਹ ਬਣਾ ਲਾ ਕੈੜੀ ਜੀ ਆਪਣੇ ਲਈ।
ਠੀਕ ਆ, ਬਣਾ। ਆ ਲਓ ਮੰਮੀ ਚਾਹ, ਦੀਦੀ ਚਾਹ।
ਆਹ ਕੱਪ ਤਾਂ ਉਹੀ ਨਹੀਂ ਜਿਹੜੇ ਆਪਾਂ ਲੈ ਕੇ ਆਏ ਸੀ, ਇਹ ਤੁਸੀਂ ਕੱਢ ਵੀ ਲਏ, ਇਹਨਾਂ ਦੀ ਕੀ ਲੋੜ ਪੈ ਗਈ ਸੀ ਤੁਹਾਨੂੰ ਕੱਢਣ ਦੀ?
ਹਾਂ, ਇਹ ਤੇਰੀ ਭਾਬੀ ਨੇ ਕੱਢ ਲਏ ਸੀ ਕਿਉਂਕਿ ਆਏ ਗਿਆਂ ਵਾਸਤੇ ਲੋੜ ਪੈਂਦੀ ਰਹਿੰਦੀ ਹੈ।
ਪੈਂਦੀ ਰਹਿੰਦੀ ਆ ਆਏ ਗਿਆਂ ਵਾਸਤੇ ਲੋੜ, ਕੋਈ ਚੀਜ਼ ਸਾਂਭ ਕੇ ਨਾ ਰੱਖ ਲਿਓ ਤੁਸੀਂ। ਲਿਆਓ ਮੰਮੀ ਜੀ, ਮੈਂ ਤੁਹਾਡੇ ਬੈੱਡ ਸੈੱਟ ਕਰਦਾ। ਪਿਛਲੀ ਵਾਰ ਤੁਸੀਂ ਕਹਿੰਦੇ ਸੀ ਮੇਰੇ ਬੈੱਡ ਸੈੱਟ ਕਰਕੇ ਜਾਈਂ, ਸਾਰਾ ਕੁਝ ਸੈੱਟ ਕਰਦਾ। ਹੈਂ, ਇਹ ਤਾਂ ਬੈੱਡ ਸੈੱਟ ਕੀਤਾ ਪਿਆ। ਇਹਦੇ ਵਿੱਚ ਮੈਂ ਦੋ ਦਰੀਆਂ ਰੱਖੀਆਂ ਸੀਗੀਆਂ, ਉਹ ਕਿੱਧਰ ਗਈਆਂ? ਹੈਂ ਮੰਮੀ ਜੀ, ਉਹ ਦਰੀਆਂ ਕਿੱਧਰ ਗਈਆਂ?
ਤਾਂ ਤੇਰੀ ਭਾਬੀ ਨੇ ਬੈੱਡ ਵੀ ਸੈੱਟ ਕਰਤਾ ਸੀ ਤੇ ਦਰੀਆਂ ਵੀ ਕੱਢ ਲਈਆਂ ਸੀ।
ਲੈ, ਦਰੀਆਂ ਕੱਢਣ ਦੀ ਕੀ ਲੋੜ ਪਈ ਸੀਗੀ? ਮੈਂ ਇੰਨੇ ਸ਼ੌਂਕ ਨਾਲ ਬਣਾਈਆਂ ਸੀਗੀਆਂ ਉਹ ਦਰੀਆਂ, ਕੱਢ ਲਈਆਂ ਦਰੀਆਂ। ਆਪਦੀ ਮਨਮਰਜ਼ੀ ਕਰੀ ਜਾਂਦੀ ਹੁੰਦੀ ਆ ਉਹ। ਫਿਰ ਮੈਂ ਚੱਲਦੀ ਆ ਹਨਾ। ਤੇ ਹਾਂ ਸੱਚ, ਉਹ ਦੋ ਸੂਟ ਜਿਹੜੇ ਮੈਂ ਵੀਰੇ ਦੇ ਵਿਆਹ ਨੂੰ ਲੈ ਕੇ ਆਈ ਸੀਗੀ, ਉਹ ਕਿੱਥੇ ਕਿੱਥੇ ਨੇ? ਮੈਂ ਅੱਜ ਲੈ ਕੇ ਜਾਣੇ ਆ ਉਹ, ਫਿਰ ਮੈਂ ਸਵਾਉਣੇ ਦੇਣੇ ਆ। ਹੈਂ, ਉਹ ਤਾਂ ਇਹਦੇ ਵਿੱਚ ਹੈ ਹੀ ਨਹੀਂ।
ਉਹ ਤੇਰੀ ਭਾਬੀ ਨੂੰ ਪਸੰਦ ਆ ਗਏ ਸੀ, ਉਹਨੇ ਲੈ ਲਏ।
ਲੈ ਲਏ ਉਹਨੇ ਸੂਟ। ਉਹ ਹੁਣ ਤੁਹਾਡੀਆਂ ਅਲਮਾਰੀਆਂ ਵੀ ਫਰੋਲਣ ਲੱਗ ਗਈ। ਕੀ ਗੱਲ ਆ ਇਹ? ਤੁਹਾਡਾ ਕੋਈ ਕੰਟਰੋਲ ਹੀ ਨਹੀਂ ਹੈਗਾ ਉਹਦੇ ਉੱਤੇ। ਬੁਲਾ ਭਾਬੀ ਨੂੰ ਹੁਣੀ। ਭਾਬੀ!
ਹਾਂਜੀ ਦੀਦੀ, ਕੀ ਗੱਲ ਹੋ ਗਈ? ਗੁੱਸੇ ਨਾਲ ਬੋਲੀ ਜਾਂਦੇ ਹੋ।
ਗੁੱਸੇ ਨਾਲ ਬੋਲਾਂ, ਹੋਰ ਕੀ ਕਰਾਂ? ਕੱਲ ਦੀ ਆਈ ਹੋਈ ਤੂੰ ਇੱਥੇ ਚੌਧਰਾਂ ਕਰਨ ਲੱਗੀ ਪਈ ਆ।
ਮੈਂ ਕੀ ਕੀਤਾ ਦੀਦੀ?
ਪਹਿਲਾਂ ਤਾਂ ਤੂੰ ਦੋ ਦਰੀਆਂ ਕੱਢ ਕੇ ਲੈ ਗਈ ਜਿਹੜੀਆਂ ਮੈਂ ਇੰਨੇ ਚਾਅ ਨਾਲ ਬੁਣੀਆਂ ਸੀਗੀਆਂ। ਫੇਰ ਤੂੰ ਮੇਰੇ ਦੋ ਸੂਟ ਕੱਢ ਕੇ ਲੈ ਗਈ ਜਿਹੜੇ ਮੈਨੂੰ ਪਸੰਦ ਸੀਗੇ। ਕਿੱਥੇ ਰੱਖੇ ਨੇ ਉਹ ਸੂਟ?
ਉਹ ਤਾਂ ਦੀਦੀ ਮੈਂ ਸਿਲਾਈ ਵਾਸਤੇ ਦੇਤੇ।
ਦੇ ਤੇ ਇਹਨੇ ਸਿਲਾਈ ਕਰਨ ਵਾਸਤੇ।
ਸੌਰੀ ਦੀਦੀ, ਅੱਜ ਤੋਂ ਬਾਅਦ ਨਹੀਂ ਮੈਂ ਕੋਈ ਵੀ ਚੀਜ਼ ਨੂੰ ਹੱਥ ਲਾਉਂਦੀ ਹੈਗੀ।
ਰੋਮੀ, ਇਹ ਗੱਲ ਗਲਤ ਹੈ। ਜੇ ਤੂੰ ਇਸ ਘਰ ਦੀ ਧੀ ਹੈ, ਉਹ ਉਸ ਘਰ ਦੀ ਨੂੰਹ ਹੈ। ਜਿੰਨਾ ਹੱਕ ਤੇਰਾ ਹੈ, ਓਨਾ ਹੀ ਹੱਕ ਇਹਦਾ ਵੀ ਹੈਗਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਿਲਕੁਲ ਸਹੀ ਕਿਹਾ, ਜਿੰਨਾ ਹੱਕ ਧੀ ਦਾ ਹੁੰਦਾ, ਓਨਾ ਹੱਕ ਨੂੰਹ ਦਾ ਵੀ ਹੁੰਦਾ। ਨੂੰਹ ਦਾ ਵੀ ਹੱਕ ਬਣਦਾ ਉਹ ਆਪਣੇ ਘਰ ਨੂੰ ਸੰਵਾਰ ਕੇ ਰੱਖੇ। ਉਹ ਘਰ ਨੂੰ ਸੰਵਾਰ ਕੇ ਤਾਂ ਹੀ ਰੱਖੂ ਜੇ ਜਿਹੜੀ ਨਣਦ ਆ ਉਹਦੀ ਦਖਲ ਅੰਦਾਜ਼ੀ ਖਤਮ ਹੋਊਗੀ, ਠੀਕ ਹੈ। ਇਹ ਸਾਡਾ ਬਣਾਉਣ ਦਾ ਮਕਸਦ ਇਹੀ ਸੀ ਵੀ ਬਹੁਤੀਆਂ ਜਿਹੜੀਆਂ ਨਣਦਾਂ ਨੇ ਉਹ ਪੇਕੇ ਘਰ ਆ ਕੇ ਆਪਣੀ ਦਖਲ ਅੰਦਾਜ਼ੀ ਕਰਦੀਆਂ ਨੇ, ਜਿਹਦੇ ਨਾਲ ਕਿ ਜਿਹੜੀ ਨੂੰਹ ਆ ਉਹਦੀ ਵੀ ਇੱਜ਼ਤ ਨਹੀਂ ਰਹਿੰਦੀ, ਠੀਕ ਆ। ਇਸ ਕਰਕੇ ਕਿਸੇ ਵੀ ਨਣਦ ਨੂੰ ਆਪਣੇ ਜਿਹੜੇ ਪੇਕੇ ਘਰ ਜਾ ਕੇ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ। ਧੰਨਵਾਦ। ਤੇ ਜੇ ਤੁਸੀਂ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਨਾਲ ਲਾਈਕ, ਕਮੈਂਟ ਕਰੋ, ਸ਼ੇਅਰ ਕਰੋ, ਠੀਕ ਹੈ, ਤਾਂ ਜੋ ਅਸੀਂ ਤੁਹਾਡੇ ਲਈ ਵਧੀਆ ਵਧੀਆ ਵੀਡੀਓਜ਼ ਲੈ ਕੇ ਆਈਏ ਤੇ ਨਾਲ ਹੀ ਸਾਨੂੰ ਸੁਝਾਅ ਦਿਓ ਕਿ ਅਸੀਂ ਕਿੱਦਾਂ ਦੀਆਂ ਹੋਰ ਵੀਡੀਓ ਬਣਾ ਸਕਦੇ ਹਾਂ। ਧੰਨਵਾਦ।